ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਭੈਣ ਭਾਈਆਂ ਨੂੰ ਜੀ। ਅੱਜ ਅਸੀਂ ਤੁਹਾਡੇ ਵਾਸਤੇ ਜਿਸ ਭੈਣ ਭਾਈ ਦੇ ਗੋਡੇ ਦੁਖਦੇ ਹੋਣ, ਉਸ ਵਾਸਤੇ ਗੋਡਿਆਂ ਦਾ ਪੱਕਾ ਇਲਾਜ ਲੈ ਕੇ ਆਏ ਹਾਂ ਜੀ। ਉਹ ਵੀ ਇਲਾਜ ਤੁਹਾਡੇ ਸਾਰਿਆਂ ਦੇ ਘਰਾਂ ਵਿੱਚ ਹੀ ਪਿਆ। ਤੁਸੀਂ ਇਹ ਇਲਾਜ ਜ਼ਰੂਰ ਕਰ ਸਕਦੇ ਹੋ ਅਤੇ ਆਪਣੇ ਦੁੱਖ ਦਰਦ ਤੋਂ ਛੁਟਕਾਰਾ ਪਾ ਸਕਦੇ ਹੋ। ਇਹ ਇਲਾਜ ਕੀ ਹੈ, ਇਹ ਤੁਹਾਨੂੰ ਦੱਸਦੇ ਹਾਂ ਜੀ। ਪੰਜ ਸੱਤ ਕਲੀਆਂ ਲਸਣ ਦੀਆਂ ਲੈ ਲੈਣੀਆਂ ਨੇ, ਉਹ ਕਲੀਆਂ ਨੂੰ ਕੱਟ ਲੈਣਾ ਅਤੇ ਲੌਂਗ ਲੈ ਲੈਣੇ ਨੇ ਵਿੱਚ ਜੀ, ਜਮੈਣ ਜਮੈਣ ਵੀ ਲੈਣੀ ਹੈ ਜੀ, ਆਦਾ ਵੀ ਲੈ ਲੈਣਾ ਵਿੱਚ, ਥੋੜ੍ਹੇ ਜਿਹੇ ਭਾਵੇਂ ਮੇਥੇ ਪਾ ਲਓ ਜੀ। ਯਾਨੀ ਇਹ ਜਿਹੜਾ ਇਲਾਜ ਹੈ, ਇਹ ਦੇਸੀ ਇਲਾਜ ਹੈ, ਜ਼ਰੂਰ ਮਤਲਬ ਉਹ ਕਰਿਓ। ਜਮੈਣ ਅਤੇ ਜੀਰਾ ਜ਼ਰੂਰ ਪਾਉਣਾ। ਇਹ ਜਾਨੀ ਆਪਣਾ ਦੇਸੀ ਇਲਾਜ। ਇਹਨੂੰ ਫਿਰ ਕੜਛੀ ਕੁ ਤੇਲ ਦੀ ਪਾ ਕੇ ਵਿੱਚ ਤੁਸੀਂ ਇਹ ਭੁੰਨ ਲੈਣਾ। ਜਿਹੜਾ ਆਪਾਂ ਸਮਾਨ ਆਪਣਾ ਦੇਸੀ ਨੁਕਤਾ, ਇਹਨੂੰ ਵਿੱਚ ਭੁੰਨ ਲੈਣਾ। ਇਹ ਜਾਨੀ ਥੋੜ੍ਹਾ ਜਿਹਾ ਰੰਗ ਵਟਾ ਜੂਗਾ। ਜਦ ਇਹ ਰੰਗ ਵਟਾ ਜੂਗਾ, ਫਿਰ ਇਹਨੂੰ ਆਪਾਂ ਨੇ ਲਾਹੁਣਾ। ਇੱਕ ਆਪਣੇ ਕੋਲੇ ਬਦਾਮਾਂ ਦੇ ਤੇਲ ਦੀ ਸੀਸੀ ਪਈ ਹੈ, ਜਾਂ ਕਿਸੇ ਭੈਣ ਭਾਈ ਕੋਲ ਹੈਗੀ ਆ ਤਾਂ ਵੀ ਵਰਤ ਲਿਓ, ਜੇ ਨਾ ਹੋਈ ਤਾਂ ਵੀ ਕੋਈ ਐ ਨਾ ਸਮਝੇ ਵੀ ਆਪਣਾ ਭਾਈ ਅਸੀਂ ਤੇਲ ਨਹੀਂ ਬਣਾਉਣਾ। ਤੁਸੀਂ ਇੱਦਾਂ ਵੀ ਬਣਾ ਸਕਦੇ ਹੋ, ਜਿਵੇਂ ਤੁਹਾਨੂੰ ਲੋਟ ਲੱਗਦਾ ਆਪਾਂ ਕਰ ਸਕਦੇ ਹੋ। ਜੇ ਕਿਸੇ ਕੋਲ ਹੈਗਾ ਤਾਂ ਪਾ ਸਕਦੇ ਹੋ। ਯਾਨੀ ਇਹ ਬਹੁਤ ਫਾਇਦੇਮੰਦ ਹੈ, ਇਹ ਬਦਾਮਾਂ ਦਾ ਤੇਲ ਹੈ। ਇਹ ਜਾਨੀ ਸਮਾਨ ਜ਼ਿਆਦਾ ਆਪਾਂ ਭੁੰਨ ਲੈਣਾ, ਇਹ ਜ਼ਿਆਦਾ ਗਰਮ ਗਰਮ ਹੁੰਦਾ, ਜ਼ਿਆਦਾ ਜ਼ਿਆਦਾ ਆਪਾਂ ਵਰਤਦੇ ਹਾਂ। ਇਹ ਹੁਣ ਜਦ ਆਪਣਾ ਲਾ ਰੰਗ ਉਹਦਾ ਵਟ ਗਿਆ ਤਾਂ ਇਹਨੂੰ ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਜਿਹੜੀ ਆਪਣੇ ਕੋਲ ਸੀਸੀ ਹੈ ਬਦਾਮਾਂ ਦੇ ਤੇਲ ਦੀ, ਉਹ ਵਿੱਚ ਪਾਵਾਂਗੇ। ਅਤੇ ਆਪਾਂ ਹੋਰ ਤੁਹਾਨੂੰ ਇੱਕ ਚੈਨਲ ਦੱਸਦੇ ਹਾਂ, ਆਪਣੇ ਚੈਨਲ 'ਤੇ ਬਲੌਗ ਬਣਾਉਂਦੇ ਹਾਂ ਜੀ, ਪੰਜਾਬ ਦਾ ਪਿੰਡ ਜ਼ੀਰੋ ਵਨ ਬਲੌਗ ਬਣਾਉਂਦੇ ਹਾਂ। ਤੁਸੀਂ ਬਲੌਗ ਵੀ ਦੇਖ ਸਕਦੇ ਹੋ ਆਪਣੇ। ਅਤੇ ਬਾਕੀ ਤੁਸੀਂ ਇਹ ਤੇਲ ਜ਼ਰੂਰ ਅਜ਼ਮਾਇਓ, ਕਿਉਂ ਘਰ 'ਚ ਕਿਸੇ ਭੈਣ ਭਾਈ ਦੇ ਜ਼ਰੂਰ ਗੋਡਿਆਂ ਦਾ ਤਕਲੀਫ ਹੁੰਦੀ ਹੈ, ਗੋਡਿਆਂ ਦੀ, ਮੋਢਿਆਂ ਦੀ ਜਾਂ ਢੂਹੀ ਦੀ, ਕਿਸੇ ਦੀ ਵੀ ਤਕਲੀਫ ਹੋਵੇ, ਇਹ ਜਾਨੀ ਸਾਰੀ ਤਕਲੀਫ ਨੂੰ ਰਾਹਤ ਜ਼ਰੂਰ ਦੇਊਗਾ ਜੀ। ਬਹੁਤ ਵਧੀਆ ਜਾਨੀ ਅਜ਼ਮਾਇਆ ਹੋਇਆ ਨੁਕਤਾ, ਤੁਸੀਂ ਜ਼ਰੂਰ ਜ਼ਰੂਰ ਵਰਤਣਾ।
ਅਤੇ ਹੁਣ ਇਹ ਦੇਖੋ, ਇਹਦਾ ਰੰਗ ਵਟ ਗਿਆ। ਹੁਣ ਇਹਨੂੰ ਆਪਾਂ ਨੇ ਉਹ ਤੇਲ ਹੈ ਉਹ ਵਿੱਚ ਪਾ ਲਿਆ ਅਤੇ ਫਿਰ ਇਹਨੂੰ ਆਪਾਂ ਪੁਣਾਂਗੇ, ਕੌਲੀ ਦੇ ਵਿੱਚ ਪੁਣਾਂਗੇ, ਕਿਉਂ ਜੇ ਆਪਾਂ ਸਿੱਧਾ ਸ਼ੀਸ਼ੀ 'ਚ ਪੁਣਾਂਗੇ ਫਿਰ ਇਹ ਆਪਣਾ ਤੇਲ ਡੁੱਲ੍ਹ ਜੂ। ਇਹ ਆਪਣਾ ਹੁਣ ਅਜ਼ਮਾਇਆ ਹੋਇਆ ਤੇਲ ਹੈ, ਇਹਨੂੰ ਕੌਲੀ 'ਚ ਪੁਣ ਲਓ। ਕੌਲੀ 'ਚ ਪੁਣ ਕੇ ਫਿਰ ਠੰਡਾ ਹੋਇਆ ਆਪਾਂ ਸ਼ੀਸ਼ੀ ਦੇ ਵਿੱਚ ਪਾ ਸਕਦੇ ਹਾਂ। ਜਦ ਇਹ ਸ਼ੀਸ਼ੀ ਦੇ ਵਿੱਚ ਪਾ ਲਿਆ ਅਤੇ ਫਿਰ ਇਹਨੂੰ ਆਪਾਂ ਵਰਤ ਸਕਦੇ ਹਾਂ। ਬਾਕੀ ਜਿਹੜਾ ਸਮਾਨ ਹੈ ਇਹਨੂੰ ਯਾਨੀ ਦੋ ਤਿੰਨ ਵਾਰ ਕਿਸੇ ਕਿਸ ਭਾਂਡੇ 'ਚ ਰੱਖ ਦੇਣਾ ਵੀ ਉਨੇ ਦੇ ਵਿੱਚ ਵੀ ਆਪਣਾ ਤੇਲ ਰਹਿ ਜਾਂਦਾ, ਉਹਨਾਂ ਨਾਲ ਫਿਰ ਗੋਡੇ ਗੁੱਡੇ 'ਤੇ ਮਲ ਲਿਓ। ਇਹਨੂੰ ਬਹੁਤ ਹੀ ਫਾਇਦੇਮੰਦ ਸਰੀਰ ਤੇਲ ਬਣੂਗਾ ਆਪਣੇ ਸਰੀਰ ਨੂੰ ਦਾ ਨੁਕਤਾ ਹੈ, ਜ਼ਰੂਰ ਅਜ਼ਮਾਇਓ। ਬਾਕੀ ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ ਜੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ।